ਮੇਰਾ ਨਾਮ ਪਰਮਿੰਦਰ ਕੌਰ ਆ ਜੀ।
ਕਿਹੜੇ ਪਿੰਡ ਤੋਂ ਆਏ ਜੀ?
ਮੈਂ ਹੰਬੜਾ ਤੋਂ ਆ।
ਹਾਂਜੀ, ਕੀ ਕਹਿਣਾ ਚਾਹੋਗੇ?
ਬੀਜੇਪੀ ਦਾ ਪ੍ਰਾਈਜ਼ ਉਹ ਆ, ਦੇਖੋ ਸਾਡੇ।
ਬੀਡੀਓ ਸਾਹਿਬ ਮੁਰਦਾਬਾਦ, ਬੀਡੀਓ ਸਾਹਿਬ ਮੁਰਦਾਬਾਦ, ਬੀਡੀਓ ਸਾਹਿਬ ਮੁਰਦਾਬਾਦ।
ਕੀ ਨਾਮ ਹੈ, ਕਿਹੜੇ ਪਿੰਡ ਤੋਂ ਆਏ ਹੋ?
ਮੈਂ ਹੰਬੜਾ ਤੋਂ ਆ ਜੀ, ਮੇਰਾ ਨਾਮ ਪਰਮਿੰਦਰ ਕੌਰ ਆ।
ਛੱਡ ਦੋ।
ਠੀਕ ਹੈ ਨਾ?
ਕੀ ਨਾਮ ਹੈ ਤੁਹਾਡਾ?
ਪਰਮਿੰਦਰ ਕੌਰ।
ਕਿਹੜੇ ਪਿੰਡ ਤੋਂ ਆਏ ਹੋ?
ਹੰਬੜਾ ਤੋਂ ਆ ਜੀ।
ਕੀ ਦਿੱਕਤ ਆ ਰਹੀ? ਨਾਰੇਬਾਜ਼ੀ
ਅੱਜ ਚੌਥਾ ਦਿਨ ਹੋ ਗਿਆ ਜੀ, ਸਾਡੇ ਮੈਂਬਰਾਂ ਦੀਆਂ ਐਨਓਸੀਆਂ ਨਹੀਂ ਮਿਲ ਰਹੀਆਂ। ਸਾਨੂੰ ਕਹਿੰਦੇ ਉਹ ਖੋ ਗਏ ਤੁਹਾਡੇ ਉਹ ਸਟਾਫ।
ਹਾਂਜੀ ਹਾਂਜੀ।
ਕਹਿੰਦੇ ਖੋ ਗਏ, ਹੈ ਨਹੀਂ ਗੇ।
ਗਵਾਹ ਹੁੰਦੇ, ਕਹਿੰਦੇ ਗਵਾਚ ਗਏ।
ਠੀਕ ਆ, ਗਵਾਚ ਗਏ। ਚਾਰ ਜਣਿਆਂ ਦੀ ਸਾਡੀ ਉਹ ਐਨਓਸੀ ਪਈ ਆ ਹਜੇ। ਚਾਰ ਮੈਂਬਰਾਂ ਦੀ ਐਨਓਸੀ ਨਹੀਂ ਦਿੱਤੀ ਸਾਨੂੰ ਭਾਜੀ, ਅਸੀਂ ਵੀ ਹੋ ਰਹੇ।
ਕੋਈ ਗੱਲ ਨਹੀਂ, ਅਸੀਂ ਤਾਂ ਇਹਨਾਂ ਨੂੰ <clears throat> ਸਵੇਰ ਦੇ ਬੜੀਆਂ ਮਿੰਨਤਾਂ ਤਰਲੇ ਕਰ ਲਏ। ਸਾਡੇ ਸਿਕਿਉਰਿਟੀ ਦਾ ਅਰੇਂਜਮੈਂਟ ਵੀ ਪੂਰਾ ਹੈ ਨਹੀਂ ਤੇ ਮੈਂ ਲਿਖ ਕੇ ਵੀ ਭੇਜਿਆ ਵੀ ਮੈਨੂੰ, ਮੈਂ ਐਸਐਚਓ ਸਾਹਿਬ ਨੂੰ ਵੀ ਕੱਲ੍ਹ ਵੀ ਕਿਹਾ ਸੀ, ਅੱਜ ਵੀ ਕਿਹਾ, ਦੋ ਬੰਦੇ ਲੱਗੇ ਆ ਤੇ ਪ੍ਰੋਪਰ ਸਿਕਿਉਰਿਟੀ 'ਤੇ ਲਗਾਈ ਜਾਵੇ, ਨਹੀਂ ਤਾਂ ਸਾਡੇ ਲਈ ਕੰਮ ਕਰਨਾ ਬਹੁਤ ਮੁਸ਼ਕਲ ਹੈ।
ਲੱਗਦਾ ਵੀ ਤੁਸੀਂ ਗਏ, ਜਿੱਦਾਂ ਉਹਨਾਂ ਨੇ ਕਿਹਾ ਵੀ ਹੁਣ ਲੋਕਾਂ ਨੇ ਵੀ ਵੀ ਅਗਰ ਬੀਡੀਓ ਸਾਹਿਬ ਬਾਹਰ ਜਾਣਗੇ, ਆਪਾਂ ਘੇ ਘੇਰਾਂਗੇ।
ਉਹਨਾਂ ਨੇ ਕਿ ਮੈਨੂੰ ਜੇ ਇੱਦਾਂ ਦੀ ਗੱਲ ਕਿਹਾ, ਮੈਨੂੰ ਘੇਰਨਗੇ ਤਾਂ ਮੈਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕਰੂੰਗਾ।
ਸਰ, ਨਾਅਰੇਬਾਜ਼ੀ ਵੀ ਹੋਈ, ਨਾਅਰੇਬਾਜ਼ੀ ਵੀ ਹੋਈ, ਗਾਲੀ ਗਲੋਚ ਵੀ ਹੋਇਆ ਤੇ ਅ, ਸੰਗਵਾਲ ਐਮਐਲਏ ਦਾ ਨਾਮ ਲਿਆ ਜਾ ਰਿਹਾ। ਸਰ, ਕਿਸ ਤਰੀਕੇ ਨਾਲ ਦੇ ਕਹਿੰਦੇ ਉਹਨਾਂ ਦਾ ਜਿਹੜਾ ਫੋਨ ਆਉਂਦਾ ਹੈ,
ਸਾਨੂੰ ਕੋਈ ਐਮਐਲਏ ਸਾਹਿਬ ਦਾ ਕਿਸੇ ਕੰਮ ਲਈ ਫੋਨ ਆਇਆ ਹੀ ਨਹੀਂ। ਮੈਂ ਤਾਂ ਬਿਲਕੁਲ ਰੈਗੂਲਰ ਫ੍ਰੀ ਐਂਡ ਫੇਅਰ ਕੰਮ ਕਰ ਰਿਹਾ ਸਵੇਰ ਤੋਂ, ਪਿਛਲੇ ਕਿੰਨੇ ਦਿਨਾਂ ਤੋਂ ਕਰ ਰਿਹਾ। ਸਾਰਾ ਸਟਾਫ ਲੱਗਿਆ, ਰਾਤ ਨੂੰ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵੱਜ ਜਾਂਦੇ ਦਫ਼ਤਰ ਦੇ ਵਿੱਚ ਸਾਨੂੰ।
ਤੇ ਇਹ ਜਿਹੜੀ ਨਾਅਰੇਬਾਜ਼ੀ ਹੋਈ, ਬੀਡੀਓ ਦਫ਼ਤਰ ਦੇ ਅੰਦਰ ਨਾਅਰੇਬਾਜ਼ੀ ਹੋਈ ਹੈ?
ਨਾਅਰੇਬਾਜ਼ੀ ਉਹਨਾਂ ਨੇ ਸਾਡੇ ਦਰਵਾਜ਼ੇ ਦਰੂਜੇ ਤੋੜੇ ਆ। ਕੋਈ ਗੱਲ ਨਹੀਂ, ਮੈਂ ਮੈਂ ਇਹਨਾਂ ਦੇ ਖਿਲਾਫ ਕਾਰਵਾਈ ਕਰਨ ਲਈ ਲਿਖਣਾ ਤੇ ਮੈਂ ਫੁਟੇਜ ਕਢਵਾ ਰਿਹਾ ਇਹਦੀ, ਵੀਡੀਓ ਫੁਟੇਜ, ਤੇ ਮੈਂ ਨਾਲ ਭੇਜਣੀ ਹੈ ਹੁਣੇ ਸੀਪੀ ਸਾਹਿਬ ਨੂੰ। ਮੈਂ ਏਡੀ ਸਾਹਿਬ ਨਾਲ ਗੱਲ ਕੀਤੀ ਹੈ ਕਿਉਂਕਿ ਇੱਥੇ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਹੈ ਇਸ ਵੇਲੇ ਦਫ਼ਤਰ, ਇਸ ਮਾਹੌਲ 'ਚ ਕੰਮ ਕਰਨਾ ਬਹੁਤ ਮੁਸ਼ਕਲ ਹੈ।
ਸਰ, ਕਿੰਨੇ ਕੁ ਜਣੇ ਜਿਹਨਾਂ ਕੋਲ ਉਹ ਮਾਹੌਲ ਖਰਾਬ?
ਇੱਕ ਮਿੰਟ, ਏਸੀਪੀ ਸਾਹਿਬ ਦਾ ਫੋਨ ਆਉਂਦਾ।